ਜੇਕਰ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਤੁਹਾਡੇ ਵਾਸਤੇ ਇਹ ਖੁਸ਼ਖਬਰੀ ਹੈ। ਜਿਵੇਂ ਕਿ ਤੁਹਾਨੂੰ ਪਤਾ, ਪਹਿਲਾਂ ਵੀ ਆਪਾਂ ਤੁਹਾਡੇ ਵਾਸਤੇ ਨਾ PSTET CDP ਜਿਹੜੀ ਤੁਸੀਂ 30 ਅੰਕਾਂ ਦੀ ਪੁੱਛੀ ਜਾਂਦੀ ਹੈ ਤੁਹਾਡੀ, ਚਾਹੇ ਪੇਪਰ 1 ਹੈ ਚਾਹੇ ਪੇਪਰ 2 ਹੈ ਨਾ, ਪੇਪਰ 1 ਚਾਹੇ ਪੇਪਰ 2, ETT ਵਾਲੇ, BEd ਵਾਲੇ, ਤੁਹਾਡੇ ਵਾਸਤੇ ਫ੍ਰੀ ਟੈਸਟ ਆਪਾਂ ਸੰਡੇ ਨੂੰ ਕਰ ਰਹੇ ਹਾਂ। ਇੱਕ ਪਹਿਲਾਂ ਟੈਸਟ ਕੀਤਾ ਸੀ, ਸ਼ਾਇਦ ਪਿਛਲੇ ਸੰਡੇ ਨਹੀਂ ਕੀਤਾ ਸੀ, ਇਸ ਵਾਰ ਅੱਜ ਫੇਰ ਦੇ ਰਹੇ ਤੁਹਾਨੂੰ। ਇਹ ਟੈਸਟ ਕਿਵੇਂ ਕਰਨਾ ਤੇ ਕੌਣ-ਕੌਣ ਕਿੱਦਾਂ ਕਰ ਸਕਦੇ ਆ, ਕਿਵੇਂ ਸਕੋਰ ਦੇਖਣੇ ਆ, ਹਰ ਇੱਕ ਚੀਜ਼ ਤੁਹਾਨੂੰ ਇਸ ਟੈਸਟ ਨੂੰ ਕਰਨ ਤੋਂ ਬਾਅਦ ਤੁਹਾਡੀ CDP 'ਚੋਂ ਬਹੁਤ ਵੱਡੀ ਇੰਪਰੂਵਮੈਂਟ ਹੋਊਗੀ। ਤੇ ਜੇਕਰ ਤੁਸੀਂ PSTET ਪਾਸ ਕਰਨਾ ਚਾਹੁੰਦੇ ਹੋ, CDP ਸਭ ਤੋਂ ਅਹਿਮ ਸਬਜੈਕਟ ਹੁੰਦਾ। ਤਾਂ ਇਹ ਟੈਸਟ ਕਿਵੇਂ ਕਰਨਾ ਵੀ, ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖੋ। ਸਭ ਤੋਂ ਪਹਿਲਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਇਨ ਫਿਊਚਰ ਆਉਣ ਵਾਲੇ ਹੋਰ ਨਵੇਂ ਟੈਸਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੁਸੀਂ ਸਭ ਤੋਂ ਪਹਿਲਾਂ ਆਪਣੇ ਐਪ ਦੇ ਉੱਪਰ ਜਾਣਾ, ਆਹ ਵੀਡੀਓ ਤੁਸੀਂ ਚੈੱਕ ਕਰ ਲਓ, ਇਸ ਵੀਡੀਓ 'ਚ ਤੁਹਾਨੂੰ ਸ਼ੋਅ ਕਰ ਰਹੇ ਹਾਂ। ਤੁਸੀਂ ਫ੍ਰੀ ਟੈਸਟ ਕਰਨਾ ਕਿਵੇਂ ਹੈ, ਸਭ ਤੋਂ ਪਹਿਲਾਂ ਤਾਂ ਉਸੇ ਬਾਰੇ ਦੱਸ ਰਹੇ ਹਾਂ। ਤੁਹਾਨੂੰ ਦੋ ਤਿੰਨ ਤਰੀਕੇ ਦੱਸਾਂਗੇ ਫ੍ਰੀ ਟੈਸਟ ਕਰਨ ਦੇ, ਜਿਵੇਂ ਵੀ ਤੁਹਾਨੂੰ ਵਧੀਆ ਲੱਗੇ ਉਵੇਂ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ ਤਾਂ ਇਹ ਹੈ ਕਿ ਆਪਣਾ ਟੈਲੀਗ੍ਰਾਮ ਚੈਨਲ ਹੈ ਵੀ, ਆਪਣੇ ਟੈਲੀਗ੍ਰਾਮ ਚੈਨਲ ਦਾ ਨਾਮ ਹੈ MSW study. Telegram channel ਦਾ ਜਿਹੜਾ ਲਿੰਕ ਹੈ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਇਹਦੇ ਡਿਸਕ੍ਰਿਪਸ਼ਨ 'ਚ ਤੇ ਜਿਹੜੇ ਕਮੈਂਟ ਬਾਕਸ ਹੁੰਦੇ ਆ, ਆਪਣੇ ਕਮੈਂਟ ਬਾਕਸ ਦੇ ਵਿੱਚ ਉੱਪਰ ਲਿੰਕ ਪਿੰਨ ਜਿਹਾ ਕੀਤਾ ਹੋਊਗਾ, ਬਲੂ ਜਿਹਾ ਲਿੰਕ ਹੋਊਗਾ, ਉਹ 'ਤੇ ਕਲਿੱਕ ਕਰ ਲਿਓ, ਤੁਸੀਂ ਟੈਲੀਗ੍ਰਾਮ ਤੇ ਚਲੇ ਜਾਓਗੇ, ਠੀਕ ਹੈ। ਟੈਲੀਗ੍ਰਾਮ ਤੇ ਆਪਣਾ ਜਿਹੜਾ ਟੈਸਟ ਹੈ 8:30 ਵਜੇ ਪਾ ਦਿੱਤਾ ਜਾਊਗਾ, ਠੀਕ ਹੈ। 8:30 ਟੈਸਟ ਪਾ ਦਿੱਤਾ ਜਾਊਗਾ, ਉੱਥੇ ਤੁਹਾਨੂੰ ਲਿੰਕ ਮਿਲ ਜਾਊਗਾ ਟੈਸਟ ਦਾ। ਪਰ ਤੁਸੀਂ ਟੈਸਟ ਤੇ ਜਾਣ ਵਾਸਤੇ ਕੀ ਕਰਨਾ ਹੋਊਗਾ? ਟੈਲੀਗ੍ਰਾਮ ਤੇ ਜਾਣਾ ਜ਼ਰੂਰੀ ਹੋਊਗਾ। ਜੇ ਤੁਸੀਂ ਟੈਲੀਗ੍ਰਾਮ ਤੇ ਨਹੀਂ ਗਏ ਤਾਂ ਤੁਹਾਨੂੰ ਉੱਥੇ ਟੈਸਟ ਮੰਨ ਲਓ ਵੀ ਹੋਰ ਕਿਤੇ ਨਹੀਂ ਮਿਲਣਾ, ਇਸ ਲਈ ਟੈਲੀਗ੍ਰਾਮ ਨਾਲ ਜ਼ਰੂਰ ਜੁਆਇਨ ਕਰ ਲਿਓ। ਦੂਸਰੀ ਗੱਲ ਵੀ, ਜਿਨ੍ਹਾਂ ਨੇ ਵੀ ਟੈਲੀਗ੍ਰਾਮ ਤੇ ਜਾ ਕੇ ਲਿੰਕ ਜੁਆਇਨ ਕਰਕੇ ਟੈਸਟ ਕਰ ਲਿਆ, ਅਟੈਂਪਟ ਕਰ ਲਿਆ, ਉਦੋਂ ਬਾਅਦ ਉਹ ਕਹਿੰਦੇ ਵੀ ਅਸੀਂ ਸੋਲਿਊਸ਼ਨ ਦੇਖਣੇ ਆ, ਸੋਲਿਊਸ਼ਨ ਦੇਖਣੇ ਆ, ਠੀਕ ਹੈ, ਵੀ ਅਸੀਂ ਕਿਵੇਂ ਪਤਾ ਲੱਗੇ ਸਾਡੇ ਕਿੰਨੇ ਪ੍ਰਸ਼ਨ ਗਲਤ ਆ, ਕਿੰਨੇ ਠੀਕ ਹੈਗੇ ਆ। ਤਾਂ ਉਹਦੇ ਵਾਸਤੇ ਤੁਸੀਂ ਕੀ ਕਰੋਗੇ? ਤਾਂ ਉਹਦੇ ਵਾਸਤੇ ਤੁਸੀਂ ਕੀ ਕਰੋਗੇ, ਆਹ ਆਪਣਾ ਐਪ ਆ ਵੀ MSW ਤੁਹਾਡੇ ਸਾਹਮਣੇ ਇਸ ਤਰ੍ਹਾਂ, ਤੁਹਾਡੇ ਫੋਨ 'ਚ ਜੇ ਡਾਊਨਲੋਡ ਨਹੀਂ ਹੈਗਾ ਤਾਂ ਡਾਊਨਲੋਡ ਕਰ ਲਿਓ। ਜਦੋਂ ਤੁਸੀਂ ਟੈਸਟ ਪੂਰਾ ਅਟੈਂਪਟ ਕਰਤਾ ਹੈ ਨਾ, ਟੈਲੀਗ੍ਰਾਮ ਵਾਲੇ ਚੈਨਲ ਤੇ ਜਾਓਗੇ, ਉੱਥੇ ਤੁਹਾਨੂੰ ਲਿੰਕ ਮਿਲ ਜੂਗਾ, ਟੈਸਟ ਪੂਰਾ ਅਟੈਂਪਟ ਕਰ ਦੋਗੇ, ਉਦੋਂ ਬਾਅਦ ਤੁਹਾਨੂੰ ਆਟੋਮੈਟਿਕ ਐਪ ਡਾਊਨਲੋਡ ਕਰਨ ਨੂੰ ਕਹਿ ਦੂਗਾ। ਜੇ ਪਹਿਲਾਂ ਕਰ ਲਓਗੇ ਤਾਂ ਚੰਗੀ ਗੱਲ ਹੈ, ਠੀਕ ਹੈ। ਇਹ ਐਪ ਹੈ, ਹੁਣ ਇਸ ਐਪ ਨੂੰ ਓਪਨ ਕਰੋਗੇ। ਜਦੋਂ ਤੁਸੀਂ ਐਪ ਨੂੰ ਓਪਨ ਕਰੋਗੇ ਨਾ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ, ਠੀਕ ਹੈ। ਇਸ ਤਰ੍ਹਾਂ ਦਾ ਇੰਟਰਫੇਸ ਆਊਗਾ, ਉੱਪਰ ਤੁਹਾਨੂੰ ਤਿੰਨ ਇਸ ਤਰ੍ਹਾਂ ਦੇ ਕੀ ਮਿਲਣਗੀਆਂ ਵੀ ਲਾਈਨਾਂ ਮਿਲਣਗੀਆਂ। ਆਹ ਤਿੰਨ ਲਾਈਨਾਂ, ਇਹ ਤਿੰਨ ਲਾਈਨਾਂ ਤੇ ਕਲਿੱਕ ਕਰ ਲਿਓ ਵੀ। ਇਹਨਾਂ ਤੇ ਕਲਿੱਕ ਕਰੋਗੇ, ਤੁਹਾਨੂੰ ਅੱਗੇ ਫਿਰ ਕੀ ਮਿਲਣ ਜਾ ਰਿਹਾ? ਤੁਸੀਂ ਦੇਖੋਗੇ ਇਸ ਤਰ੍ਹਾਂ ਤੁਹਾਨੂੰ ਇੱਕ ਹੋਰ ਇੰਟਰਫੇਸ ਖੁੱਲ ਜਾਣਾ। ਸੌਰੀ, ਇੱਥੇ ਨਹੀਂ ਵੀ, ਤਿੰਨ ਲਾਈਨਾਂ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੀ ਮਿਲਣਾ? ਇੱਕ ਸੈਕਿੰਡ ਵੇਟ ਵੀ। ਹਾਂ, ਆਹ ਇੰਟਰਫੇਸ ਖੁੱਲਣਾ। ਤਿੰਨ ਲਾਈਨਾਂ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਆਹ ਇੰਟਰਫੇਸ ਖੁੱਲ ਜਾਣਾ। ਇਹਦੇ ਵਿੱਚ ਲਿਖਿਆ ਹੋਊਗਾ ਫ੍ਰੀ ਟੈਸਟ। ਤੁਸੀਂ ਫ੍ਰੀ ਟੈਸਟ ਵਾਲੇ ਇਹ ਤੇ ਕਲਿੱਕ ਕਰ ਦੋਗੇ। ਇਹ ਤੇ ਕਲਿੱਕ ਕਰਨ ਤੋਂ ਬਾਅਦ ਫਿਰ ਤੁਹਾਡੇ ਕੋਲੇ ਆਹ ਚੀਜ਼ ਆ ਜਾਣੀ ਹੈ, ਆਹ ਚੀਜ਼ ਆ ਜਾਣੀ ਹੈ। ਇੱਥੇ ਲਿਖਿਆ ਹੋਊਗਾ ਡਾਕੂਮੈਂਟ, ਵੀਡੀਓ, ਟੈਸਟ। ਤਾਂ ਇੱਥੇ ਟੈਸਟ ਵਾਲੇ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਫੋਲਡਰ ਖੁੱਲ ਜਾਣਗੇ ਵੀ ਤੁਸੀਂ ਕਿਹੜਾ ਟੈਸਟ ਕਰਨਾ, ਠੀਕ ਹੈ। ਹੁਣ ਜਿਨ੍ਹਾਂ ਕੋਲੇ ਐਪ ਡਾਊਨਲੋਡ ਹੈ, ਉਹਨਾਂ ਨੂੰ ਕੋਈ ਲਿੰਕ ਕਰਨ ਦੀ ਜ਼ਰੂਰਤ ਨਹੀਂ, ਕਿਸੇ ਲਿੰਕ ਤੇ ਕਲਿੱਕ ਕਰ, ਕਿਉਂਕਿ ਉਹਨਾਂ ਨੂੰ ਐਪ ਦੇ ਵਿੱਚ ਜਾ ਕੇ ਤੁਸੀਂ ਉੱਥੇ ਫ੍ਰੀ ਮਟੀਰੀਅਲ 'ਚ ਜਾ ਕੇ ਆਹ ਚੈੱਕ ਕਰ ਲਓ, CDP ਦਾ ਇੱਕ ਪਹਿਲਾਂ ਟੈਸਟ ਪਾਇਆ ਹੋਇਆ, ਅੱਜ ਦੂਸਰਾ ਟੈਸਟ ਤੁਹਾਨੂੰ 8:45 ਮਿੰਟਾਂ ਤੇ ਪਾ ਦਿੱਤਾ ਜਾਊਗਾ, ਠੀਕ ਹੈ। ਇੱਥੇ ਜਾ ਕੇ ਤੁਸੀਂ ਇਹ ਤੇ ਕਲਿੱਕ ਕਰੋਗੇ, ਟੈਸਟ ਕਰਨ ਤੋਂ ਬਾਅਦ ਵੀ ਜਾਂ ਟੈਸਟ ਤੁਸੀਂ ਕਰਨਾ ਜੇ, ਇਹ 'ਤੇ ਕਲਿੱਕ ਕਰੋਗੇ, ਠੀਕ ਹੈ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦਾ ਟੈਸਟ ਸ਼ੋ ਹੋਊਗਾ। ਆਹ ਟੈਸਟ ਹੋਊਗਾ ਸ਼ੋ, ਟੈਸਟ ਤੇ ਕਲਿੱਕ ਕਰ ਲਓਗੇ, ਠੀਕ ਹੈ। ਉਦੋਂ ਬਾਅਦ ਵੀ ਜਦੋਂ ਤੁਸੀਂ ਟੈਸਟ ਤੇ ਕਲਿੱਕ ਕਰ ਲਿਆ ਇਹਦੇ ਉੱਪਰ, ਠੀਕ ਹੈ, ਪਹਿਲਾਂ ਤਾਂ ਟੈਸਟ ਕਰ ਲਓਗੇ, ਕਰਨ ਤੋਂ ਬਾਅਦ ਤੁਹਾਡੇ ਕੋਲ ਨਾ ਥੱਲੇ ਆਪਸ਼ਨ ਆਊਗੀ ਵਿਊ ਸੋਲਿਊਸ਼ਨ ਦੀ, ਇਹਨੂੰ ਉੱਪਰ ਕਰੋਗੇ ਤੁਸੀਂ ਇਸ ਤਰ੍ਹਾਂ ਵੀਡੀਓ 'ਚ ਚੈੱਕ ਕਰ ਸਕਦੇ ਹੋ, ਸਾਰਾ ਇਹਦੇ ਵਿੱਚ ਤੁਹਾਨੂੰ ਦਿਖਾ ਦਿੱਤਾ ਜਾਏਗਾ, ਠੀਕ ਹੈ।